ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਅੱਜ ਤੋਂ ਪੈਟਰੋਲ ਡੀਜ਼ਲ ਮਹਿੰਗਾ ਹੋ ਗਿਆ। ਜੀ ਹਾਂ, ਹਾਲ ਦੇ ਸਮੇਂ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਕੈਬਨਿਟ ਦੇ ਵਿੱਚ ਮੀਟਿੰਗ ਹੋਈ, ਉਸ ਤੋਂ ਬਾਅਦ ਇਸ ਦੇ ਵਿੱਚ ਫੈਸਲਾ ਲਿਆ ਗਿਆ, ਵੈਟ ਜਿਹੜਾ ਹੈ ਉਹ ਵਧਾ ਦਿੱਤਾ ਗਿਆ ਪੈਟਰੋਲ ਡੀਜ਼ਲ ਤੇ, ਜਿਸ ਦੇ ਨਾਲ ਲੋਕਾਂ ਦੀ ਜੇਬ ਤੇ ਵਾਧੂ ਹੁਣ ਬੋਝ ਪੈ ਗਿਆ। ਵੈਟ ਵਧਣ ਮਗਰੋਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਯਕੀਨਨ ਵਧ ਚੁੱਕੀਆਂ ਨੇ ਔਰ ਅੱਜ ਤੋਂ ਇਹ ਵਧੀਆਂ ਕੀਮਤਾਂ ਲਾਗੂ ਹੋ ਗਈਆਂ ਨੇ। ਰਾਜਪੁਰਾ ਵਿੱਚ ਪੈਟਰੋਲ ਪ੍ਰਤੀ ਲੀਟਰ ਸਤਾਨਵੇਂ ਰੁਪਏ ਉਣੰਜਾ ਪੈਸੇ ਹੋ ਗਿਆ। ਅੰਮ੍ਰਿਤਸਰ ਵਿੱਚ ਪੈਟਰੋਲ ਦੀ ਕੀਮਤ ਛਿਆਨਵੇਂ ਰੁਪਏ ਬਿਆਸੀ ਪੈਸੇ ਹੈ ਤੇ ਬਠਿੰਡਾ ਵਿੱਚ ਛਿਆਨਵੇਂ ਰੁਪਏ ਇੱਕੀ ਪੈਸੇ ਪ੍ਰਤੀ ਲੀਟਰ ਕੀਮਤ ਹੋ ਚੁੱਕੀ ਹੈ ਪੈਟਰੋਲ ਦੀ। ਉਧਰ ਜਲੰਧਰ ਵਿੱਚ ਛਿਆਨਵੇਂ ਰੁਪਏ ਸੈਂਤੀ ਪੈਸੇ ਤੇ ਲੁਧਿਆਣਾ ਵਿੱਚ ਛਿਆਨਵੇਂ ਰੁਪਏ ਇਕਿਆਸੀ ਪੈਸੇ ਪ੍ਰਤੀ ਲੀਟਰ ਇਸ ਵੇਲੇ ਪੈਟਰੋਲ ਦੀ ਕੀਮਤ ਹੋ ਚੁੱਕੀ ਹੈ। ਪਟਿਆਲਾ ਵਿੱਚ ਪੈਟਰੋਲ ਪ੍ਰਤੀ ਲੀਟਰ ਛਿਆਨਵੇਂ ਰੁਪਏ ਪੱਚੀ ਪੈਸੇ, ਰਾਜਪੁਰਾ ਵਿੱਚ ਡੀਜ਼ਲ ਦੀ ਕੀਮਤ ਪ੍ਰਤੀ ਲੀਟਰ ਅਠਾਸੀ ਰੁਪਏ ਤੇਰਾਂ ਪੈਸੇ ਤੱਕ ਪਹੁੰਚ ਗਈ ਹੈ। ਪੰਜਾਬ ਸਰਕਾਰ ਨੇ ਪੈਟਰੋਲ ਡੀਜ਼ਲ ਤੇ ਵੈਟ ਵਧਾਉਣ ਦਾ ਜੋ ਫੈਸਲਾ ਲਿਆ ਸੀ, ਉਸ ਤੋਂ ਬਾਅਦ ਇਹ ਕੀਮਤਾਂ ਦੇ ਵਿੱਚ ਜੋ ਇਜ਼ਾਫਾ ਹੋਇਆ ਹੈ, ਹਾਲਾਂਕਿ ਇਸ ਨੂੰ ਲੈ ਕੇ ਪ੍ਰਤੀਕਿਰਿਆਵਾਂ ਵੀ ਜ਼ਰੂਰ ਸਾਹਮਣੇ ਆਈਆਂ ਨੇ, ਕਿਉਂਕਿ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਜੁੜਿਆ ਸਿੱਧਾ ਇਹ ਮੁੱਦਾ ਹੈ। ਪੈਟਰੋਲ ਡੀਜ਼ਲ ਦੀ ਕੀਮਤਾਂ ਵਿੱਚ ਹੁਣ ਜਿਸ ਕਦਰ ਵਾਧਾ ਹੋਇਆ, ਜੋ ਸਰਕਾਰ ਨੇ ਫੈਸਲਾ ਕੀਤਾ ਹੈ, ਵੈਟ ਜਿਹੜਾ ਹੈ ਵਧਾ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਇਹ ਵਧੀਆਂ ਕੀਮਤਾਂ ਅੱਜ ਤੋਂ ਲਾਗੂ ਹੋ ਗਈਆਂ ਨੇ। ਉੱਥੇ ਹੀ ਗੁਰਦਰਸ਼ਨ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਗੁਰਦਰਸ਼ਨ, ਹਾਲ ਦੇ ਸਮੇਂ ਜੋ ਸਰਕਾਰ ਨੇ ਫੈਸਲਾ ਲਿਆ ਹੈ ਪੈਟਰੋਲ ਡੀਜ਼ਲ ਤੇ ਵੈਟ ਵਧਾਉਣ ਦਾ, ਸਿੱਧਾ ਸਿੱਧਾ ਅਸਰ ਆਮ ਲੋਕਾਂ ਤੇ ਜਿਹੜਾ ਇਸ ਦਾ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਅੱਜ ਤੋਂ ਹੀ ਵਧੀਆਂ ਕੀਮਤਾਂ ਲਾਗੂ ਹੋ ਗਈਆਂ ਨੇ।
ਬਿਲਕੁਲ ਰਾਧਾ, ਜੇ ਗੱਲ ਕੀਤੀ ਜਾਵੇ, ਕਿਉਂਕਿ ਸਰਕਾਰ ਤੇ ਵੱਡੀਆਂ ਉਮੀਦਾਂ ਸੀ ਕਿ ਮਹਿੰਗਾਈ ਨੂੰ ਕਿਤੇ ਨਾ ਕਿਤੇ ਠੱਲ ਪਏਗੀ, ਪਰ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਹੁਣ ਵੱਡਾ ਝਟਕਾ ਆਮ ਪਬਲਿਕ ਨੂੰ ਮਿਲਿਆ, ਕਿਉਂਕਿ ਪੈਟਰੋਲ ਦੇ ਵਿੱਚ ਬਾਹਠ ਪੈਸੇ ਵਧਾਇਆ ਗਿਆ ਤੇ ਡੀਜ਼ਲ ਬਾਨਵੇਂ ਪੈਸੇ ਵਧਾਇਆ ਗਿਆ। ਤੇ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਅੱਜ ਸੰਗਰੂਰ ਦੇ ਵਿੱਚ ਜਿਹੜਾ ਡੀਜ਼ਲ ਹੈ ਉਹਦੀ ਕੀਮਤ ਸਤਾਸੀ ਰੁਪਏ ਤੇਈ ਪੈਸੇ ਹੋ ਗਈ ਹੈ ਤੇ ਪੈਟਰੋਲ ਦੀ ਛਿਆਨਵੇਂ ਰੁਪਏ ਤਿਹੱਤਰ ਪੈਸੇ ਹੋ ਚੁੱਕੀ ਹੈ। ਆਮ ਲੋਕ ਨੇ ਜਿਹੜੇ ਇਸ ਚੀਜ਼ ਤੋਂ ਜਿਹੜੇ ਬੜੇ ਪਰੇਸ਼ਾਨ ਨੇ, ਕਿਉਂਕਿ ਜਿਹੜੀ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵੱਧਦੀਆਂ ਨੇ, ਉਹਨਾਂ ਤੇ ਵੈਟ ਵਧਾਇਆ ਗਿਆ, ਉਹਦਾ ਅਸਰ ਹੈ ਜਿਹੜਾ ਪੂਰੇ ਜਨਜੀਵਨ ਤੇ ਪੈਂਦਾ, ਕਿਉਂਕਿ ਹਰ ਇੱਕ ਲੋ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਦੇ ਜਿਹੜਾ ਤੇਜ਼ ਰਫ਼ਤਾਰ ਜ਼ਮਾਨਾ, ਉਹਨੂੰ ਹਰ ਇੱਕ ਬੰਦੇ ਨੂੰ ਜਿਹੜੀ ਵਹੀਕਲ ਦੀ ਲੋੜ ਪੈਂਦੀ ਆ।
ਜੀ
ਅਸੀਂ ਗੱਲ ਕਰਦੇ ਹਾਂ ਆਮ ਪਬਲਿਕ ਨਾਲ। ਬਾਈ ਜੀ, ਪੈਟਰੋਲ ਤੇ ਡੀਜ਼ਲ ਦੀਆਂ ਜਿਹੜੀਆਂ ਕੀਮਤਾਂ ਵਧੀਆਂ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦੇ ਨਾਲ ਬਹੁਤ ਔਖਾ ਹੋ ਗਿਆ ਜੀ ਪਬਲਿਕ ਨੂੰ। ਸਵੇਰੀ ਹੁਣ ਬੱਚਿਆਂ ਨੂੰ ਛੱਡ ਕੇ ਜਾਂਦੇ ਆ ਜੀ, ਰੋਜ਼ ਦੇ ਖਰਚੇ ਦਾ ਪਹਿਲੀ ਬਹੁਤ ਹੈ।
ਹੂੰ
ਇਹਨਾਂ ਨੇ ਘਟਾਉਣ ਦੀ ਬਜਾਏ ਹੋਰ ਚੱਕਦੇ। ਸਾਰੀਆਂ ਸਟੇਟਾਂ ਨੇ ਸਸਤਾ, ਇੱਥੇ ਮਹਿੰਗਾ ਜੀ ਪੰਜਾਬ 'ਚ।
ਕੀ ਕੀ ਕਾਰਨ ਲੱਗਦਾ ਜਿਹੜਾ ਮਹਿੰਗਾ ਹੋਇਆ?
ਇਹ ਇਹਨਾਂ ਦਾ ਆਪਦੀ ਸਿਸਟਮ ਨੇ ਜੀ, ਹੁਣ ਕੀ ਕਹਿ ਸਕਦੇ ਆ ਇਹਨਾਂ ਨੂੰ ਗਵਰਨਮੈਂਟ ਦਾ।
ਬਿਲਕੁਲ ਜੀ, ਇਹ ਇੱਕ ਇਹਨਾਂ ਦਾ ਕਹਿਣਾ ਕਿ ਹੋਰ ਸਟੇਟਾਂ ਦੇ ਵਿੱਚ ਜਿਹੜਾ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਘਟਾਈਆਂ ਗਈਆਂ ਨੇ, ਪਰ ਪੰਜਾਬ ਦੇ ਵਿੱਚ ਇੱਕ ਹੋਰ ਵੈਟ ਵਧਾ ਕੇ ਉਹ ਆਮ ਲੋਕਾਂ ਦੀ ਜੇਬ ਦੇ ਉੱਤੇ ਜਿਹੜਾ ਵਜਨ ਪਾਏਗਾ। ਬਾਈ ਜੀ, ਤੁਸੀਂ ਨੌਜਵਾਨ ਹੋ, ਕੀ ਲੱਗਦਾ ਕਿ ਪੰਜਾਬ ਸਰਕਾਰ ਤੇ ਬੜੀਆਂ ਉਮੀਦਾਂ ਰੱਖੀਆਂ ਗਈਆਂ ਸੀ ਕਿ ਮਹਿੰਗਾਈ ਤੇ ਕੰਟਰੋਲ ਹੋਵੇਗਾ, ਪਰ ਕੰਟਰੋਲ ਹੋਣ ਦੀ ਬਜਾਏ ਜਿਵੇਂ ਅੱਜ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧੀਆਂ ਨੇ, ਹੋਰ ਜਿਹੜਾ ਸਮਾਨ ਆ ਉਹਤੇ ਵੀ ਭਾਰੀ ਅਸਰ ਪੈਣਾ।
ਬਾਈ ਜੀ, ਪਹਿਲਾਂ ਤਾਂ ਸਾਨੂੰ ਉਮੀਦ ਸੀ ਵੀ ਸਰਕਾਰ ਮਹਿੰਗਾਈ ਘਟਾਊਗੀ, ਪਰ ਇਹ ਤਾਂ ਹਰ ਇੱਕ ਚੀਜ਼ ਤੇ ਟੈਕਸ, ਤੇਲ ਤੇ ਜੀ ਲਾ ਲਓ ਜੀ, ਤੇਲ ਵਧਾਤਾ, ਬੱਸ ਕਿਰਾਏ ਵਧਾਤੇ, ਬਿਜਲੀ ਯੂਨਿਟ, ਆਮ ਇਨਸਾਨ ਕੀ ਆਮ ਬੰਦਾ ਕੁਝ ਨਹੀਂ ਕਰ ਸਕਦਾ ਜੀ ਇਹ 'ਚ। ਇਹ ਸਰਕਾਰ ਤੋਂ ਸਾਨੂੰ ਉਮੀਦਾਂ ਜ਼ਿਆਦਾ ਥੀਆਂ, ਪਰ ਸਾਨੂੰ ਕੋਈ ਲੱਗ ਨਹੀਂ ਰਿਹਾ ਵੀ ਸਾਨੂੰ ਕੋਈ ਰਾਹਤ ਦੇਣਗੇ ਜੀ।
ਬਿਲਕੁਲ ਜੀ, ਜਿਹੜੀ ਸਰਕਾਰ ਆ ਉਮੀਦਾਂ ਬਹੁਤ ਸੀਆਂ, ਪਰ ਸਾਨੂੰ ਲੱਗ ਨਹੀਂ ਰਿਹਾ ਕਿ ਕੋਈ ਰਾਹਤ ਮਿਲੂਗੀ।
ਜੀ
ਪਰ ਅੱਜ ਦੀ ਜਿਹੜੀ ਇਸ ਰੇਟ ਵਧੇ ਨੇ, ਇਹਨੇ ਆਮ ਜਨਜੀਵਨ ਨੂੰ ਪ੍ਰਭਾਵਿਤ ਕੀਤਾ। ਇੱਕ ਹੋਰ ਖੜੇ ਆ ਸਾਡੇ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹਰਵਿੰਦਰ ਸਿੰਘ ਗੋਲਡੀ ਤੂਰ।
ਗੋਲਡੀ, ਜਿਹੜੀਆਂ ਕੀਮਤਾਂ ਵਧੀਆਂ ਨੇ, ਬਾਹਠ ਪੈਸੇ ਪੈਟਰੋਲ ਦੀ ਤੇ ਡੀਜ਼ਲ ਦੀ ਬਾਨਵੇਂ ਪੈਸੇ ਵਧੀ ਆ, ਕੀ ਸੋਚਦੇ ਹੋ ਤੁਸੀਂ, ਕੀ ਮੰਨ ਕੇ ਚੱਲਦੇ ਹੋ? ਕਿਉਂਕਿ ਇੱਕ ਪਾਸੇ ਮਹਿੰਗਾਈ ਘਟਾਉਣ ਦੀ ਗੱਲ ਕੀਤੀ ਜਾਂਦੀ ਸੀ, ਪਰ ਹੁਣ ਮਹਿੰਗਾਈ ਆ ਜਿਹੜੀ ਵੱਧ ਰਹੀ ਹੈ, ਕਿਉਂਕਿ ਇਸ ਦਾ ਜਿਹੜਾ ਅਸਰ ਹੈ ਉਹ ਜਨਜੀਵਨ ਨੂੰ ਪ੍ਰਭਾਵਿਤ ਕਰੇਗਾ, ਆਮ ਲੋਕਾਂ ਦੀ ਜੇਬ ਹੈ ਜਿਹੜੀ ਉਹ ਜ਼ਰੂਰ ਖਾਲੀ ਹੋਵੇਗੀ।
ਬਈ ਐਂ ਲੱਗਦਾ ਵੀ ਸਰਕਾਰ ਦਾ ਦਿਵਾਲਾ ਨਿਕਲ ਗਿਆ। ਹੁਣ ਇਹਨਾਂ ਲਵੇ ਨਾ ਤਾਂ ਕੋਈ ਹੋਰ ਸਕੀਮ ਹੈ, ਤਾਂ ਲੋਕਾਂ ਦੀਆਂ ਜੇਬਾਂ ਨੂੰ ਡੱਕ ਕੇ ਮਾਰ ਰਹੇ ਨੇ। ਸਾਡੀਆਂ ਜੇਬਾਂ ਚੋਂ ਪੈਸੇ ਇਹਨਾਂ ਨੇ ਸਕੀਮਾਂ ਦੇਣੀਆਂ ਦਾ ਕਿਸੇ, ਸਾਡੀਆਂ ਜੇਬਾਂ ਚੋਂ ਪੈਸੇ ਕੱਢ ਰਹੇ ਨੇ। ਤੁਸੀਂ ਇਹ ਦੇਖੋ, ਜਦੋਂ ਇਹ ਸਰਕਾਰ ਬਣੀ ਸੀ ਉਦੋਂ ਸਾਨੂੰ ਕਿੱਡੇ ਕਿੱਡੇ ਵੱਡੇ ਸੁਪਨੇ ਦਿਖਾਏ ਗਏ ਸੀਗੇ। ਅੱਜ ਇਹ ਮੈਨੂੰ ਐ ਲੱਗਦਾ ਵੀ ਪਿੱਛੇ ਜੇ ਸਾਰੇ ਸਰ ਦੇਸ਼ 'ਚ ਸਾਰੇ ਦੇਸ਼ 'ਚ ਸ਼ਾਇਦ ਮੈਨੂੰ ਜੇ ਚੰਗੀ ਤਰ੍ਹਾਂ ਯਾਦ ਨਹੀਂ, ਦੋ ਰੁਪਏ ਦੇ ਰੇਟ ਗੇੜ ਰੇਟ ਘਟਿਆ ਸੀ। ਪਰ ਅੱਜ ਦੇਖੋ ਤੁਸੀਂ, ਇਕੱਲਾ ਸਾਡੇ ਪੰਜਾਬ 'ਚ ਇਹ ਡੀਜ਼ਲ ਦਾ ਤੇ ਪੈਟਰੋਲ ਦਾ ਰੇਟ ਵਧਾ ਰਹੇ ਨੇ। ਇਹ ਕਿਸਾਨ ਨੂੰ ਮਾਰਨ ਦੀ ਨੀਤੀ ਤੇ ਚੱਲ ਰਹੇ ਨੇ। ਆਮ ਜ਼ਮੀਂਦਾਰ ਤਾਂ ਪਹਿਲਾਂ ਹੀ ਬਹੁਤ ਖਰਚਿਆਂ ਥੱਲੇ ਦੱਬਿਆ ਪਿਆ, ਇਹ ਨਵਾਂ ਖਰਚਾ ਖੜਾ ਕਰ ਰਹੇ ਨੇ।
ਇਹ ਜਿਹੜੀ ਆਮ ਜ਼ਿਮੀਂਦਾਰ ਦੀ ਨਹੀਂ, ਇਹ ਆਮ ਪਬਲਿਕ ਤੇ ਵੀ ਅਸਰ ਪਏਗਾ।
ਵੀਰ ਜੀ ਦੇਖੋ, ਬਿਲਕੁਲ ਆਮ ਪਬਲਿਕ ਤੇ ਅਸਰ ਪਏਗਾ, ਪਰ ਜਿਹੜਾ ਜ਼ਮੀਂਦਾਰ ਹੈ ਨਾ, ਉਹ ਚੌਵੀ ਘੰਟੇ ਰਹਿੰਦਾ ਹੀ ਅਸੀਂ ਇੱਥੇ ਹਾਂ। ਹੁਣ ਮੈਂ ਜ਼ਮੀਂਦਾਰ ਹਾਂ, ਮੈਂ ਤਾਂ ਉਹਦੀ ਗੱਲ ਕਰਨੀ ਹੈ ਨਾ। ਬਿਲਕੁਲ ਆਮ ਪਬਲਿਕ ਤੇ, ਹਰ ਸਕੂਲ ਤੇ, ਹਰ ਬਿਜ਼ਨਸ ਤੇ ਇਹਦਾ ਅਸਰ ਪੈਣਾ, ਹਰ ਫੀਲਡ ਤੇ ਇਹਦਾ ਅਸਰ ਪੈਣਾ। ਸਕੂਲ ਬੱਸਾਂ ਦੇ ਕਿਰਾਏ ਮਹਿੰਗੇ ਹੋ ਜਾਣੇ ਨੇ, ਸਕੂਲਾਂ ਨੇ ਆਪਣੀਆਂ ਵੈਨਾਂ ਦੇ ਕਿਰਾਏ ਮਹਿੰਗੇ ਕਰ ਦੇਣੇ ਨੇ। ਇਸ ਕਰਕੇ ਕਿਤੇ ਨਾ ਕਿਤੇ ਜਾ ਕੇ ਜਿਹੜਾ ਇਹ ਵਜ਼ਨ ਹੈ ਨਾ, ਆਮ ਬੰਦੇ ਤੇ ਪੈਣਾ। ਮੈਂ ਅੱਜ ਸਵੇਰੀ ਪੜ੍ਹ ਰਿਹਾ ਸੀ, ਪੰਜ ਸੌ ਕਰੋੜ, ਸਾਢੇ ਪੰਜ ਸੌ ਕਰੋੜ ਤੋਂ ਉੱਤੇ ਦਾ ਖਰਚਾ ਹੈ ਜਿਹੜਾ ਇਹਨੇ ਇਕਾਨਵੇਂ ਬਾਨਵੇਂ ਪੈਸੇ ਲਾ ਕੇ ਨਾ, ਕਾਰਡ ਤੇ ਬਾਨਵੇਂ ਪੈਸੇ ਲਾ ਕੇ ਸਾਨੂੰ ਦੱਸਤਾ। ਇਹ ਸਰਕਾਰਾਂ ਭੁਲੇਖੇ ਪਾਉਂਦੀਆਂ ਨੇ।
ਕੀ ਕੀ ਕਾਰਨ ਹੋਇਆ ਕਿ ਇੰਨਾ ਇੱਕੋ ਦਮ ਮਤਲਬ ਕਿ ਲੋਕਾਂ ਨੂੰ ਰਾਹਤ ਦੇਣ ਦੀ ਬਜਾਏ ਮਤਲਬ ਕਿ ਜੇਬਾਂ ਤੇ ਇੰਨਾ ਭਾਰੀ ਅਸਰ ਪਾਇਆ ਗਿਆ, ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਤਾਂ ਇਹ ਹੈ ਜੀ, ਜਿੱਥੋਂ ਪੈਸੇ ਦੀ ਇਨਕਮ ਸੋਰਸ ਹੋਣਾ ਸਾਡੇ ਸੂਬੇ ਨੂੰ, ਉਹ ਉਧਰ ਤਾਂ ਇਹਨਾਂ ਦਾ ਧਿਆਨ ਨਹੀਂ ਹੈਗਾ। ਇਹਨਾਂ ਦੇ ਮੰਤਰੀਆਂ ਦਾ ਰੋਜ਼ ਕੋਈ ਨਾ ਕੋਈ ਸਕੈਂਡਲ ਨਿਕਲ ਰਿਹਾ ਹੈ। ਉਧਰ ਤਾਂ ਮੁੱਖ ਮੰਤਰੀ ਸਾਹਿਬ ਨੂੰ ਤਾਂ ਆਪਦੀ ਕੁਰਸੀ ਬਚਾਉਣ ਤੇ ਲੱਗਿਆ ਹੋਇਆ ਹੈ। ਜੇ ਤਾਂ ਸਿੰਸੀਅਰਟੀ ਨਾਲ ਇਹ ਕੰਮ ਕਰਨ ਤਾਂ ਤਾਂ ਸਾਡੇ ਸੂਬੇ ਦੀ ਆਮਦਨ ਵਧੇ। ਉਹ ਉਹ ਉਹਨਾਂ ਤੋਂ ਚੱਲ ਨਹੀਂ ਰਿਹਾ। ਲੋਕਾਂ ਦੀਆਂ ਇਹਨਾਂ ਨੂੰ ਸੌਖਾ ਮਿਲਿਆ ਪਿਆ, ਕਿਉਂਕਿ ਲੋਕ ਇਹਨਾਂ ਨੂੰ ਪਤਾ ਵੀ ਲੋ ਅਸੀਂ ਝੂਠ ਬੋਲ ਦਿੰਦੇ ਆ, ਲੋਕ ਮੰਨ ਲੈਂਦੇ ਨੇ। ਇਹ ਤੇ ਹੀ ਮੈਂ ਕੋਈ ਨਾ ਕੋਈ ਝੂਠ ਬੋਲ ਦੂੰਗਾ, ਲੋਕਾਂ ਨੇ ਮੰਨ ਲੈਣਾ। ਪਰ ਇਹ ਇਹ ਬਹੁਤ ਵੱਡੀ ਗਲਤੀ ਹੈ। ਲੋਕ ਹੁਣ ਉੱਠ ਰਹੇ ਨੇ, ਲੋਕ ਇਹ ਸੋਚ ਰਹੇ ਨੇ ਵੀ ਇਹਨੂੰ ਜਵਾਬ ਹੈ ਜਿਹੜਾ ਇਹ ਵੋਟ ਦੇ ਰੂਪ 'ਚ ਦੇਵਾਂਗੇ ਅਸੀਂ।
ਬਿਲਕੁਲ ਰਾਧਾ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਪਿਛਲੇ ਦਿਨੀ ਇੱਕ ਪੀਟੀਸੀ ਦੇ ਜ਼ਰੀਏ ਇੱਕ ਨਿਊਜ਼ ਨਸ਼ਰ ਕੀਤੀ ਸੀ, ਕਿਉਂਕਿ ਜਿਹੜੀਆਂ ਲਿੰਕ ਸੜਕਾਂ ਨੇ ਉਹਨਾਂ ਦਾ ਬੜਾ ਮਾੜਾ ਹਾਲ ਹੈ।
ਜੀ
ਪਿਛਲੇ ਦਿਨੀ ਉਸੇ ਖਬਰ ਦਾ ਅਸਰ ਸੈਸ਼ਨ ਦੇ ਵਿੱਚ ਦੇਖਣ ਨੂੰ ਮਿਲਿਆ। ਜਿਹੜੇ ਐਮਐਲਏ ਲਹਿਰਾ ਗਾਗਾ ਨੇ, ਉਹਨਾਂ ਨੇ ਸਾਫ਼-ਸਾਫ਼ ਬੋਲਿਆ ਵੀ ਸੀ ਕਿ ਇੱਕ ਪਾਸੇ ਫੰਡਾਂ ਦੀ ਕਮੀ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ, ਪਰ ਮੈਂ ਜਿਹੜੀ ਅਪੀਲ ਕਰਦਾ ਸਪੀਕਰ ਸਾਹਿਬ ਨੂੰ ਕਿ ਸਾਡੇ ਜਿਹੜਾ ਲਹਿਰਾ ਗਾਗਾ ਹਲਕਾ ਉਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਅਸੀਂ ਇੱਕ ਸਕੂਲ ਦੀ ਖਬਰ ਨਜ਼ਰ ਕੀਤੀ ਸੀ ਜਿੱਥੇ।
ਜੀ ਬਿਲਕੁਲ, ਇੱਥੇ ਜਿਸ ਤਰ੍ਹਾਂ ਦੇ ਨਾਲ ਹਾਲਾਤ ਬਣੇ ਨੇ ਉਹ ਸਭ ਦੇ ਸਾਹਮਣੇ ਨੇ, ਲੇਕਿਨ ਹੁਣ ਜੋ ਸਰਕਾਰ ਨੇ ਇੰਨੇ ਵੱਡੇ ਵੱਡੇ ਸਬਜ਼ ਬਾਗ ਦਿਖਾਏ ਗੁਰਦਰਸ਼ਨ, ਔਰ ਉਸ ਤੋਂ ਬਾਅਦ ਇੱਥੇ ਲਗਾਤਾਰ ਮਹਿੰਗਾਈ ਦੀ ਮਾਰ ਔਰ ਜੋ ਫੈਸਲੇ ਲਏ ਜਾ ਰਹੇ ਨੇ ਉਹ ਸਿੱਧਾ ਸਿੱਧਾ ਲੋਕਾਂ ਦੇ ਵਿੱਚ ਰੋਸ ਪੈਦਾ ਕਰ ਰਹੇ, ਜਿਸ ਤਰ੍ਹਾਂ ਦੇ ਨਾਲ ਆਮ ਜਨਤਾ ਜਿਹੜੀ ਪੈਟਰੋਲ ਪਵਾਉਣ ਪਹੁੰਚ ਰਹੀ ਹੈ ਉਹ ਆਪ ਹੀ ਬੋਲਦੀ ਨਜ਼ਰ ਆਈ ਹੈ। ਬਹੁਤ ਬਹੁਤ ਸ਼ੁਕਰੀਆ ਗੁਰਦਰਸ਼ਨ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਦੇ ਲਈ। ਸੋ ਫਿਲਹਾਲ ਲੋਕਾਂ ਦੀ ਜੇਬ ਤੇ ਜੋ ਵਾਧੂ ਬੋਝ ਪੈ ਰਿਹਾ ਹੈ, ਸਰਕਾਰ ਕਹਿੰਦੀ ਕੁਝ ਨਜ਼ਰ ਆਈ ਸੀ, ਲੇਕਿਨ ਹੁਣ ਲੋਕ ਜਿਹੜੇ ਨੇ ਇਸ ਤੋਂ ਖਾਸੇ ਤ੍ਰਸਤ ਨਜ਼ਰ ਆ ਰਹੇ ਨੇ।